ਪਿੰਡ JABBOWAL ਦੀ ਗੱਲਬਾਤ ਕਰਾਂਗੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR ਬਲਾਕ ਦਾ ਪਿੰਡ JABBOWAL. ਪਿੰਡ JABBOWAL ਦੇ ਸਰਪੰਚ ਸਾਹਿਬਾਨ ਬੀਬਾ ਜਸਵਿੰਦਰ ਕੌਰ ਜੀ ਨੇ ਆਪਣੇ ਗ੍ਰਹਿ ਸਥਾਨ ਤੇ ਬਹੁਤ ਹੀ ਹੋਣਹਾਰ ਬੱਚਾ ਕੇਂਜ਼ਲ ਭੁੱਟਾ ਜੀ ਨੂੰ ਵਿਸ਼ੇਸ਼ ਤੌਰ ਤੇ ਘਰ ਬੁਲਾ ਕੇ ਸਨਮਾਨ ਜਿਹੜਾ ਹੈਗਾ ਕੀਤਾ, ਕਿਉਂਕਿ ਬੱਚੇ ਮਾਂ-ਬਾਪ ਦਾ ਨਾਮ ਤਾਂ ਰੋਸ਼ਨ ਕਰਦੇ ਨੇ, ਇਹ ਧੀਆਂ ਧਿਆਣੀਆਂ ਇਲਾਕੇ ਦਾ ਨਾਮ ਵੀ ਰੋਸ਼ਨ ਕਰਦੀਆਂ, ਪੰਜਾਬ ਦਾ ਨਾਮ ਵੀ ਰੋਸ਼ਨ ਕਰਦੀਆਂ। ਗੱਲ ਕਰੀਏ ਪੂਰੇ ਭਾਰਤ ਦੀ, ਪੂਰੇ ਭਾਰਤ ਦਾ ਨਾਮ ਵੀ ਰੋਸ਼ਨ ਕਰਦੀਆਂ ਹਨ। ਸਰਪੰਚ ਸਾਹਿਬਾਨ ਦੇ ਵੱਲੋਂ ਕੇਜ਼ਲ ਭੁੱਟਾ ਜੀ ਦਾ ਬਹੁਤ ਵੱਡਾ ਹਾਰ ਦੇ ਨਾਲ ਸਨਮਾਨ, ਜਿਨ੍ਹਾਂ ਨੇ ਸਰਕਾਰੀ ਮਿਡਲ ਸਕੂਲ JABBOWAL ਤੋਂ 600 ਦੇ ਵਿੱਚੋਂ 591 ਅੰਕ ਲੈ ਕੇ, ਜੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਸਰਕਾਰੀ ਸਕੂਲ ਦੀ ਗੱਲ ਕੀਤੀ ਜਾਵੇ ਤੇ ਸਰਕਾਰੀ ਸਕੂਲ ਦੇ ਵੱਲੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਕਿਉਂਕਿ ਸਰਕਾਰੀ ਸਕੂਲਾਂ ਨੇ ਜਿੱਥੇ ਵੱਡੀਆਂ ਮੱਲਾਂ ਮਾਰੀਆਂ, ਉੱਥੇ ਇੱਕ ਬਹੁਤ ਵੱਡੀ ਇਹ ਮੱਲ ਮਾਰ ਕੇ ਦਿਖਾਈ ਹੈ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ।
ਅੱਜ ਅਸੀਂ ਕੇਂਜਲ ਭੁੱਟਾ ਜੀ, ਜੋ ਸਾਡੇ ਪਿੰਡ ਦੇ ਵਸਨੀਕ ਨੇ ਬੱਚੇ, ਇਹ 8ਵੀਂ ਕਲਾਸ ਦੇ ਵਿੱਚੋਂ ਤੇ ਪਹਿਲੇ ਨੰਬਰ ਤੇ ਇਹ ਆਏ ਨੇ। ਜ਼ਿਲ੍ਹੇ ਦੇ ਵਿੱਚੋਂ ਇਹਨਾਂ ਦਾ, NAWANSHAHR ਜ਼ਿਲ੍ਹੇ ਦੇ ਵਿੱਚੋਂ ਇਹਨਾਂ ਦਾ ਦੂਸਰਾ ਸਥਾਨ ਹੈ। ਜੇ ਆਪਾਂ ਸਰਕਾਰੀ ਸਕੂਲ ਦੀ ਗੱਲ ਕਰੀਏ ਤੇ ਇਹਨਾਂ ਦਾ ਪਹਿਲਾ ਸਥਾਨ ਹੈ ਤੇ 600 ਦੇ ਵਿੱਚੋਂ 591 ਅੰਕ ਪ੍ਰਾਪਤ ਕੀਤੇ ਹਨ। ਇਹਨਾਂ ਨੇ ਬਹੁਤ ਵਧੀਆ ਪੜ੍ਹਾਈ ਕੀਤੀ ਆ। ਅੱਜ ਅਸੀਂ ਇਸ ਬੱਚੇ ਨੂੰ ਹੌਸਲਾ ਵਧਾਈ ਕਰਨ ਵਾਸਤੇ ਬੁਲਾਇਆ ਹੈ, ਇਹਨਾਂ ਦੀ ਹੌਸਲਾ ਵਧਾਈ ਕੀਤੀ ਹੈ। ਇਹੀ ਬੱਚੇ ਨੂੰ ਕਿਹਾ ਹੈ ਅੱਗੇ ਵੀ ਵਧੀਆ ਪੜ੍ਹਾਈ ਕਰਨੀ। ਹਾਂਜੀ, ਜਿਸ ਤਰ੍ਹਾਂ ਕਿ ਹੁਣ ਆਪਾਂ ਨੂੰ ਲੇਡੀਜ਼ ਨੂੰ ਆਪਾਂ ਨੂੰ ਕੋਈ ਵੀ ਅਧਿਕਾਰ ਨਹੀਂ ਸੀਗਾ ਘਰੋਂ ਕਿ ਆਪਾਂ ਬਾਹਰ ਨਿਕਲ ਸਕੀਏ, ਤੇ ਆਪਾਂ ਨੂੰ ਬਾਬਾ ਸਾਹਿਬ ਨੇ ਅਧਿਕਾਰ ਦਿੱਤੇ ਨੇ। ਇਸੇ ਤਰ੍ਹਾਂ ਹੀ ਅਸੀਂ ਬੱਚੇ ਨੂੰ ਸਮਝਾਇਆ ਹੈ ਕਿ ਪਹਿਲਾਂ ਲੇਡੀਜ਼ ਨੂੰ ਕੋਈ ਅਧਿਕਾਰ ਨਹੀਂ ਸੀਗਾ, ਚੁੱਲ੍ਹੇ ਚੌਂਕੇ ਤੱਕ ਹੀ ਸੀਮਿਤ ਸੀ। ਬਾਬਾ ਸਾਹਿਬ ਨੇ ਸਾਨੂੰ ਕਾਨੂੰਨੀ ਤੌਰ ਤੇ ਸਾਨੂੰ ਸਾਡੇ ਹੱਕ ਦਵਾਏ ਨੇ। ਇਸੇ ਤਰ੍ਹਾਂ ਹੀ ਅਸੀਂ ਬੱਚੇ ਨੂੰ ਕਿਹਾ ਵੀ ਇਹਨਾਂ ਦੀ ਹੌਸਲਾ ਵਧਾਈ ਕੀਤੀ ਹੈ, ਬੱਚੇ ਅੱਗੇ ਵੀ ਤਰੱਕੀਆਂ ਕਰਨੀਆਂ।
ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ।
ਜੀ
ਇਹਨੇ ਸਰਪੰਚ ਸਾਹਿਬ ਨੇ ਵੀ ਦਿਲ ਘਰ ਸਾਨੂੰ ਬੁਲਾਇਆ ਆ, ਘਰ ਬੁਲਾ ਕੇ ਇਹ ਬੱਚੀ ਦਾ ਮਾਣ ਵਧਾਇਆ ਅਤੇ ਬਹੁਤ ਵਧੀਆ ਲੱਗਾ ਸਾਨੂੰ।
ਜੀ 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 ਸ਼ੁਕਰੀਆ।
ਹਾਂਜੀ।
ਤੇ ਕੇਜ਼ਲ ਜੀ, ਕਿਸ ਤਰ੍ਹਾਂ ਲੱਗਦਾ ਅੱਜ ਦਾ ਦਿਨ ਪਿੰਡ JABBOWAL ਦੇ ਵਿੱਚ ਹਰ ਪਾਸੇ ਸਨਮਾਨ ਜਿਹੜਾ ਹੋ ਰਿਹਾ, ਕਿਸ ਤਰ੍ਹਾਂ ਲੱਗਦਾ?
ਬਹੁਤ ਜ਼ਿਆਦਾ ਵਧੀਆ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ ਜੀ?
ਸਾਰਿਆਂ ਨੂੰ ਪੜ੍ਹਨਾ ਚਾਹੀਦਾ ਦਿਨ ਰਾਤ ਇੱਕ ਕਰਕੇ।
ਜੀ, ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ, ਕਿਉਂਕਿ ਬਹੁਤ ਵੱਡੀ ਮੱਲ ਮਾਰ ਕੇ ਦਿਖਾਈ, ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਜ਼ਿਲ੍ਹੇ ਦੇ ਵਿੱਚ ਵੀ ਬਹੁਤ ਵੱਡਾ ਰੁਤਬਾ ਪ੍ਰਾਪਤ ਕੀਤਾ।
ਸਾਰਿਆਂ ਨੂੰ ਪੜ੍ਹਨਾ ਚਾਹੀਦਾ ਵਾ।
ਜੀ
ਆਪਣੇ ਪੇਰੈਂਟਸ ਦਾ ਵੀ ਨਾਮ ਰੌਸ਼ਨ ਕੀਤਾ ਵਾ ਅਤੇ ਮੈਂ ਆਪਣੇ ਅਧਿਆਪਕਾਂ ਦਾ ਵੀ ਨਾਮ ਰੌਸ਼ਨ ਕੀਤਾ ਵਾ।
ਬੇਟਾ, ਕੀ ਨਾਮ ਸੀ ਅਧਿਆਪਕ ਦਾ ਜਿਹਨੇ ਜ਼ਿਆਦਾ ਮਿਹਨਤ ਕਰਾਈ ਹੈ?
ਸਤਿੰਦਰਜੀਤ ਕੌਰ ਮੈਮ ਅਤੇ ਹਰਵਿੰਦਰ ਮੈਮ।
ਜੀ, ਅੱਛਾ, ਦੋਨਾਂ ਮੈਡਮਾਂ ਦੇ ਨਾਲ ਪਿਆਰ ਵੀ ਬਹੁਤ ਜ਼ਿਆਦਾ ਹੋਵੇਗਾ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਆ। ਉਹਨਾਂ ਨੇ ਓਵਰ ਟਾਈਮ ਲਾ ਕੇ ਵੀ ਮੈਨੂੰ ਪੜ੍ਹਾਇਆ, ਸੰਡੇ ਵਾਲੇ ਦਿਨ ਵੀ ਪੜ੍ਹਾਇਆ।
ਜੀ, ਜਿਹੜੇ ਬੇਟਾ ਬੱਚੇ ਮੋਬਾਈਲ ਜ਼ਿਆਦਾ ਵੇਖਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਮੋਬਾਇਲ ਨਹੀਂ ਦੇਖਣੇ ਚਾਹੀਦਾ, ਸਿਰਫ ਮੋਬਾਇਲ ਵਿੱਚ ਪੜ੍ਹਾਈ ਵਾਲੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ।
ਡੈਡੀ ਦਾ ਮਨ ਕਿੰਨਾ ਕੁ ਖੁਸ਼ ਹੋਇਆ, ਪਿਤਾ ਜੀ ਦਾ ਮਨ ਕਿੰਨਾ ਖੁਸ਼ ਹੋਇਆ?
ਉਹਨਾਂ ਦਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ।
ਅੱਛਾ ਜੀ, ਤੇ ਮਾਤਾ ਜੀ ਨੇ ਕੀ ਕਿਹਾ, ਮੰਮਾ ਨੇ ਕੀ ਕਿਹਾ ਜਦੋਂ ਪਤਾ ਲੱਗਿਆ ਕਿ ਇੰਨੇ ਨੰਬਰ ਆਏ ਹੈਗੇ ਆ ਵੱਡੇ ਪੱਧਰ ਦੇ ਉੱਪਰ, ਤੇ ਘਰ ਦਾ ਮਾਹੌਲ ਕਿਸ ਤਰ੍ਹਾਂ ਦਾ ਬਣ ਗਿਆ ਸੀਗਾ?
ਘਰ ਦਾ ਮਾਹੌਲ ਬਹੁਤ ਵਧੀਆ ਬਣ ਗਿਆ ਸੀਗਾ, ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ ਮਹਿਸੂਸ ਹੁੰਦੀ ਸੀ। ਉਹਨਾਂ ਤੋਂ ਇੰਨੀ ਖੁਸ਼ੀ ਹੁੰਦੀ ਸੀਗੀ ਕਿ ਉਹ ਰੋਣ ਲੱਗ ਪਏ ਸੀ।
ਅੱਛਾ, ਮਤਲਬ ਖੁਸ਼ੀ ਦੇ, ਮੈਂ ਇਹ ਵੀ ਗੱਲ ਵੇਖੀ ਹੈਗੀ ਕਿ ਖੁਸ਼ੀ ਦੇ ਅਥਰੂ ਵੀ ਮੈਂ ਵੇਖੇ ਹੈਗੇ ਆ, ਇਹ ਚੀਜ਼ਾਂ ਨੇ ਮੈਂ ਨੋਟ ਵੀ ਕੀਤਾ ਕਿ ਖੁਸ਼ੀ ਦੇ ਅੰਦਰ ਵੀ ਵੱਡੇ ਵੱਡੇ ਅਥਰੂ ਜਿਹੜੇ ਹੈਗੇ ਆ ਅਕਸਰ ਆਉਂਦੇ ਨੇ।
ਹਾਂਜੀ।
ਬਹੁਤ ਸੁਨੀਤਾ ਰਾਣੀ।
ਜੀ, ਸੁਨੀਤਾ ਰਾਣੀ ਹੈ ਮੇਰਾ। ਹਾਂਜੀ।
ਅੱਛਾ ਜੀ, ਇਹ ਬੱਚੇ ਦੇ ਮਾਤਾ ਤੁਸੀਂ ਹੋ ਨਾ ਜੀ?
ਹਾਂਜੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ, ਬਹੁਤ ਜ਼ਿਆਦਾ ਹੁੰਦੀ ਹੈ।
ਵਧੀਆ ਲੱਗਦਾ ਜੀ?
ਹਾਂਜੀ, ਬਹੁਤ ਵਧੀਆ ਲੱਗਦਾ।
ਅੱਛਾ, ਤੁਸੀਂ ਬੱਚੇ ਦੇ ਚਾਚੇ ਜੀ ਹੋ, ਕਿੰਨਾ ਕੁ ਵਧੀਆ ਲੱਗਦਾ ਜੀ?
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗਦਾ।
ਵਧੀਆ ਲੱਗਦਾ ਜੀ।
ਹਾਂਜੀ।
ਅੱਛਾ
ਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸਾਨੂੰ, ਕਿਉਂਕਿ ਸਾਡੇ ਬੱਚੇ ਨੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ, ਇਸ ਕਰਕੇ ਸਾਨੂੰ ਬਹੁਤ ਮਾਣ ਹੋ ਰਿਹਾ।
ਜੀ। ਜੀ।
ਹਾਂਜੀ, ਸਾਡੇ ਪਰਿਵਾਰ ਨੇ ਬਹੁਤ ਜ਼ਿਆਦਾ ਮਿਹਨਤ ਕਰਾਈ, ਦਿਨ ਰਾਤ ਜਾਗ ਕੇ ਇਹਨਾਂ ਦੀ ਮਿਹਨਤ ਪੜ੍ਹਾਇਆ ਇਹਨਾਂ ਨੂੰ ਅਤੇ ਇਸੇ ਕਰਕੇ ਸ਼ਾਇਦ ਇਹ ਪਹਿਲੇ ਸਥਾਨ 'ਤੇ ਆਏ ਆ।
ਜੀ। ਜੀ।
ਅਤੇ ਨਾਲ ਹੀ ਮੈਂ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਘਰ ਬੁਲਾ ਕੇ ਸਨਮਾਨ ਕੀਤਾ।
ਜੀ ਜੀ, ਸ਼ੁਕਰੀਆ।
ਹਾਂਜੀ।
8ਵੀਂ ਜਮਾਤ ਦੇ ਵਿੱਚੋਂ 600 ਨੰਬਰਾਂ ਦੇ ਵਿੱਚੋਂ 591 ਨੰਬਰ ਲੈ ਕੇ ਜੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਦੂਸਰਾ ਰੈਂਕ ਪ੍ਰਾਪਤ ਕੀਤਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੇ ਵਿੱਚੋਂ। ਜੇ ਗੱਲ ਕੀਤੀ ਜਾਵੇ ਸਰਕਾਰੀ ਮਿਡਲ ਸਕੂਲਾਂ ਦੀ, ਸਰਕਾਰੀ ਸਕੂਲਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪਹਿਲਾ ਰੈਂਕ ਪ੍ਰਾਪਤ ਕਰਕੇ ਪਿੰਡ JABBOWAL ਦਾ ਨਾਮ ਰੋਸ਼ਨ ਕੀਤਾ। ਬਹੁਤ ਹੀ ਵਧੀਆ ਲੱਗਦਾ ਹੈਗਾ ਕਿ ਜਿਨ੍ਹਾਂ ਨੇ ਬਹੁਤ ਹੀ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ।